ਜਿਵੇਂ ਮਿੱਤਰੋ ਦਿਖੀ ਜਾਂਦਾ, ਸਾਰੀ ਅਸੈਸਰੀ ਤੁਹਾਨੂੰ ਨਾਲ ਮਿਲੂ। ਇਹ 56 20 ਦੇ ਵਿੱਚੋਂ 45,000 ਰੁਪਿਆ ਡਿਸਕਾਊਂਟ ਹੋ ਜੂ। ਬਾ ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰੀ ਚੱਲੋ। ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ, ਜਮਾ ਨਵਾਂ ਪਿਆ, ਸਿਰਫ 1300 ਘੰਟੇ ਚੱਲਿਆ ਟਰੈਕਟਰ।
ਸਤਨਾਮ ਆ।
38,000 ਰੁਪਿਆ ਰੇਟ ਮਿੱਤਰੋ, ਇਹ 744 XT ਦੇ ਵਿੱਚੋਂ ਡਿਸਕਾਊਂਟ ਹੋ ਜੂ, ਘੱਟ ਜੂ। ਸ਼ੇਅਰ ਕਰਕੇ ਆ ਜਾਓ ਮਿੱਤਰੋ, ਮਾਣ ਤਾਨ ਹੋਰ ਵੀ ਹੋ ਜੂ।
ਕਰ ਦਾਂਗੇ ਯਾਰ।
ਕੋਈ 18 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ।
35,000 ਦਾ ਤਾਂ।
ਤੇ ਟਾਇਰ ਟੂਰ ਦੇਖੋ ਮਿੱਤਰੋ, ਜਮਾ ਨਵੇਂ ਆ।
ਪਿਛਲੇ 15 ਵਾਲੇ ਆ ਵੀਰੇ।
555 ਆ ਗਿਆ ਅਰਜਨ, ਸਾਈਡ ਗੇਅਰ ਦੇ ਵਿੱਚ ਆ।
10 14 ਮਾਡਲ ਆ ਵੀਰੇ, ਕੋਈ ਦੇ ਕੇ ਦਿਖਾਵੇ ਸਤਨਾਮ। 21 ਮਾਡਲ ਆ, ਨਾਲ ਦੇ ਟਾਇਰ ਆ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ।
ਠੀਕ ਹੈ। ਤੇ ਸਾਲਾ ਕੀ ਕਹਿੰਦਾ ਇਹਦਾ?
ਕੋਈ ਦੇ ਦੇ ਤਾਂ ਆਪਾਂ ਲੈ ਵੀ ਲਵਾਂਗੇ।
4 ਲੱਖ 30,000 ਇਹ ਚੋਂ ਡਿਸਕਾਊਂਟ ਆ ਤੇ 30,000 ਇਹ ਚੋਂ ਡਿਸਕਾਊਂਟ ਹੋ ਗਿਆ ਹੈ।
ਆ ਜਾ, ਹੁਣ 30 ਹੈ ਜੋ ਕਰ ਦਨੇ ਆ।
30 ਇਹ ਚੋਂ ਕਰਦਾ ਸਵਰਾਜ ਆ ਗਿਆ 724।
ਕਿੱਧਰ ਗਿਆ ਸੇਠ? ਸੇਠ ਕਹਿੰਦੀ ਮੈਂ ਮਾੜਾ ਮੂੰਹ ਦਿਖਾਈ ਬਾਈ ਸੇਠ ਦਾ, ਤੇ ਉੱਤੇ ਉੱਡ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ, ਤੇ ਇਸ ਵਕਤ ਮਿੱਤਰੋ ਆਪਾਂ 3 ਨੰਬਰ ਪਲਾਟ ਦੇ ਵਿੱਚ ਆ ਸ਼ਰਮਾ ਜੀ ਕੋਲ। ਤੇ ਕਿਹੜੇ ਕਿਹੜੇ ਟਰੈਕਟਰ ਲਏ ਨੇ, ਕਰੀ ਕੈਮਰਾ ਮਾਰਦੀ ਤੇ ਹੁਣ ਸਾਰਿਆਂ ਦਾ ਰੇਟ ਤੇ ਕੀ ਡਿਸਕਾਊਂਟ ਆ ਤੇ ਕੀ ਗੱਲਬਾਤ ਰਹੂਗੀ, ਸਾਰੀ ਗੱਲਬਾਤ ਪੁੱਛਦੇ ਆ ਸ਼ਰਮਾ ਜੀ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ੍ਰੀ ਅਕਾਲ ਸਤਨਾਮ, ਕੀ ਹਾਲ ਆ ਬਾਈ?
ਵਧੀਆ ਵਧੀਆ, ਸਵਾਗਤ ਆ ਚੈਨਲ ਤੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਜ ਨੂੰ ਫੋਲੋ, ਲਾਈਕ, ਕਮੈਂਟ, ਸ਼ੇਅਰ ਬਾਈ ਰੱਜ ਕੇ ਕਰਿਓ।
ਹਾਂਜੀ, ਫੋਲੋ ਕਰ ਲਓ ਤੇ ਘੈਂਟ ਘੈਂਟ ਵੀਡੀਓ ਪਾਉਣੇ ਹੁੰਦੇ ਆਪਾਂ।
ਤੇ ਬਾਕੀ ਇੱਕ ਗੱਲ ਦਾ ਖਿਆਲ ਰੱਖਿਓ, ਜਿਹੜਾ ਸਤਨਾਮ ਦੀ ਵੀਡੀਓ ਤੇ ਰੇਟ ਹੋਊ, ਮੇਰੀ ਵੀਡੀਓ ਦਾ ਉਹ ਕਿਸੇ ਵੀ ਹੋਰ ਵੀਡੀਓ ਤੇ ਨਹੀਂ ਹੋਣਾ।
ਹਾਂਜੀ ਹਾਂਜੀ, ਸਾਰਿਆਂ ਨੂੰ ਘੱਟ ਹੀ ਹੋਊ, ਜਿਵੇਂ ਕਹੀਏ ਖਿੱਚ ਕੇ ਸਿਰੇ ਵਾਲਾ ਰੇਟ ਹੀ ਹੋਊ।
ਸਿਰੇ ਵਾਲਾ ਹੀ ਲਾਵਾਂਗੇ, ਇਹ ਨਹੀਂ ਪਤਾ ਪੂਰੇ ਪੂਰੇ ਬੋਲ ਜੀ ਗਈ ਪਰ
ਹਾਂ, ਪੂਰੇ ਪੂਰੇ ਬੋਲ ਜੀਏ। ਤੇ ਹੁਣ ਵੀਡੀਓ ਕਰਨ ਲੱਗਿਆ ਸਟਾਰਟ।
ਠੀਕ ਹੈ।
ਤੇ ਸਵਰਾਜ 855 ਆ ਗਿਆ, ਪੰਜਾਬ ਨੰਬਰ ਦੇ ਵਿੱਚ ਆ, PB 10 number ਦੇ ਵਿੱਚ ਆ, 2002 ਮਾਡਲ ਆ।
2002 ਮਾਡਲ ਆ, 10 ਮਾਡਲ ਆ, PV 10, ਲੁਧਿਆਣਾ।
ਤੇ ਟਰੈਕਟਰ ਪੂਰਾ ਸੋਹਣਾ ਪਿਆ ਮਿੱਤਰੋ, ਟਾਇਰ ਟੂਰ ਵੀ ਚੰਗੇ ਪਏ ਆ।
ਸੋਹਣਾ ਬਹੁਤ ਆ ਬਾਈ,
ਤੇ ਕਿਸੇ ਪਾਸੇ ਮਿੱਤਰੋ ਦੇਖ ਸਕਦੇ ਹੋ ਜੋੜ ਜੂੜ, ਕਿਸੇ ਪਾਸੇ ਲੀਕੇਜ ਨਹੀਂ ਹੈਗੀ, ਓਕੇ ਟਰੈਕਟਰ ਆ ਜਮਾ। ਤੇ ਕਿਰਲੋਸਕਰ ਇੰਜਣ ਦੇ ਵਿੱਚ ਆ।
ਸਾਰਾ ਓਰੀਜਨਲ ਆ ਬਾਈ ਜੀ। ਟਾਇਰ ਹੈਗੇ ਸਤਨਾਮ ਮੂਹਰਲੇ ਤਾਂ ਨਵੀਂ ਆ, ਪਿਛਲੇ ਹੈਗੇ 75 80 ਪੈਸੇ।
ਹਾਂਜੀ, ਠੀਕ ਹੈ, 75 80 ਪੈਸੇ ਟਾਇਰ ਆ, 2002 ਮਾਡਲ ਆ, ਕਿਰਲੋਸਕਰ ਇੰਜਣ ਤੇ 2,80,000 ਡਿਮਾਂਡ ਆ,
2.5 ਲੱਖ ਦਾ ਦੇ ਦੇ, 30,000 ਦਾ ਦੇ।
2.5 ਲੱਖ ਰੁਪਏ ਦਾ। ਨਹੀਂ ਮਿੱਤਰੋ, 30,000 ਰੁਪਏ ਰੇਟ ਟਰੈਕਟਰ ਤੇ ਘੱਟ ਇਹਦਾ 485 ਦਾ।
ਆਹ ਟਰੈਕਟਰ ਦਾ ਚੈਲੰਜ ਕਰਾਂਗੇ,
ਠੀਕ ਹੈ,
4.75 ਲੱਖ ਦੇ ਵਿਕਦੇ ਆ, 5 ਦਾ ਵੀ ਵਿਕੀ ਜਾਂਦੇ ਆ ਇਹ।
ਠੀਕ ਹੈ,
ਇੰਨੇ ਦਾ ਦੇਵਾਂਗੇ, ਕੋਈ ਦੇ ਕੇ ਦਿਖਾਵੇ, ਦੇ ਕੇ ਦਿਖਾਵੇ ਸਤਨਾਮ।
ਠੀਕ ਹੈ,
21 ਮਾਡਲ ਆ, ਨਾਲ ਦੇ ਟਾਇਰ ਆ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ।
ਠੀਕ ਹੈ। ਤੇ ਸਾਲਾ ਕੀ ਕਹਿੰਦਾ ਇਹਦਾ?
ਕੋਈ ਦੇ ਦੇ ਤਾਂ ਆਪਾਂ ਲੈ ਵੀ ਲਵਾਂਗੇ।
4 ਲੱਖ। ਠੀਕ ਹੈ, 4,70,000 ਰੁਪਿਆ।
4,70,000 ਡਿਮਾਂਡ ਆ, ਪੁਰਾਣਾ ਕੱਟ ਲਾਂਗੇ, ਲੋਨ ਫਾਈਨੈਂਸ ਕਰਾ ਦਾਂਗੇ।
ਠੀਕ ਹੈ, ਕਿੰਨੇ ਕੁ ਦਾ ਬਣ ਜੂ ਇਹ?
ਤੂੰ ਘਟਾ ਦੇ ਸਤਨਾਮ, ਕੀ ਘਟਾਏਂਗਾ ਜੋ 70 ਚੋਂ?
4.5, 20,000 ਉੱਡ ਗਿਆ।
4.5 ਓਏ, ਕੋਈ ਗੱਲ ਨਹੀਂ।
ਹਾਂ ਹਾਂ,
4,40,000 ਦਾ ਟਰੈਕਟਰ ਦੇ ਦਾਂਗੇ ਬਾਈ, ਕੋਈ ਦੇ ਕੇ ਦਿਖਾਵੇ।
ਲੈ ਮਿੱਤਰੋ, ਤੇ ਇੱਧਰ ਹੁਣ 30,000 ਇਹ ਚੋਂ ਡਿਸਕਾਊਂਟ ਆ ਤੇ 30,000 ਇਹ ਚੋਂ ਡਿਸਕਾਊਂਟ ਹੋ ਗਿਆ ਹੈ।
ਆ ਜਾ, ਹੁਣ 30 ਹੈ ਜੋ ਕਰ ਦਨੇ ਆ।
30 ਇਹ ਚੋਂ ਕਰਦਾ ਸਵਰਾਜ ਆ ਗਿਆ 724।
ਕਿੱਧਰ ਗਿਆ ਸੇਠ? ਸੇਠ ਕਹਿੰਦੀ ਮੈਂ ਮਾੜਾ ਮੂੰਹ ਦਿਖਾਈ ਬਾਈ ਸੇਠ ਦਾ, ਤੇ ਉੱਤੇ ਉੱਡ ਗਏ। 30 ਡੱਦ ਗਏ।
ਮੈਂ ਕਿਹਾ।
ਆ ਬਾਈ ਥੋੜਾ ਜਿਹਾ ਪੈਸਿਆਂ ਵਾਲਾ ਕਿਸੇ ਨੇ ਵੱਡੇ ਟਰੈਕਟਰ ਨਾਲ ਰੱਖਣਾ ਹੋਵੇ ਨਾ, ਪੱਠੇ ਪੁੱਠੇ ਲਿਆਉਣ ਨੂੰ ਬਹੁਤ ਵਧੀਆ ਚੀਜ਼ ਆ।
ਠੀਕ ਹੈ।
ਕੱਟੀ ਫੋਨ ਹੈ,
93 ਮਾਡਲ ਆ ਜੀ, 1,20,000 ਡਿਮਾਂਡ ਆ ਜੀ ਸ਼ਰਮਾ ਜੀ।
93 ਮਾਡਲ ਆ ਤੇ ਸਾਰਾ ਓਰੀਜਨਲ ਟਰੈਕਟਰ ਠੀਕ ਆ ਬਾਈ, ਗੇਅਰ ਗੂਰ ਦਾ। ਸੇਠ ਜੀ ਇੱਕ ਵੀ ਲਿਖਿਆ ਕਿੰਨੇ ਦਾ?
ਠੀਕ ਹੈ,
ਲੱਖ ਰੁਪਏ ਦਾ। ਲੈ ਜੀ ਬਾਈ ਹੋਰ ਮਾਨ ਤਾਨ ਕਰਦਾ।
20,000 ਰੁਪਇਆ ਰੇਟ ਘੱਟ ਜੂ ਚੋਂ।
95,000 ਦਾ ਕਹਦਾ, 98,000 ਦਾ, 97,000 ਦਾ ਲੈ ਜਾਓ।
ਲੈ ਜੀ ਮਿੱਤਰੋ, 23,000 ਰੁਪਇਆ ਰੇਟ ਇਹਦੇ ਚੋਂ ਘੱਟ ਜੂ।
7 ਹੀ ਰਹਿ ਗਿਆ, ਉਹ ਵੀ ਡਾ ਦਿੰਦੇ ਆ।
ਤੇ ਅੱਗੇ ਆ ਗਿਆ ਮਿੱਤਰੋ, 7 ਰਹਿ ਗਿਆ ਅਰਜਨ 555।
ਚਾਰੇ ਪਿਛਲੇ ਟਾਇਰ ਤਾਂ ਨਵੇਂ ਪਾਈ ਬੈਠਾ ਬਾਈ ਇਹ।
ਇੱਧਰ ਲੈ ਕੇ ਮਾਰ ਜੀ ਟਾਇਰਾਂ ਦੇ ਕੈਮਰਾ।
2 ਮਿੰਟ ਵੀਡੀਓ ਬਣਾ, 5 ਮਿੰਟ।
ਟਾਇਰ ਮਿੱਤਰੋ ਜਮਾ ਨਵੇਂ ਆ। 555 ਆ ਗਿਆ ਅਰਜਨ ਸਾਈਡ ਗੇਅਰ ਦੇ ਵਿੱਚ।
10 14 ਮਾਡਲ ਆ ਵੀਰੇ। ਉਸ ਤੋਂ ਬਾਅਦ ਆ ਗਿਆ ਮੈਸੀ।
30,000 ਰੁਪਇਆ ਰੇਟ ਘੱਟ ਜੂ ਜੀ। 14 ਮਾਡਲ ਆ, 3,90,000 ਡਿਮਾਂਡ ਆ। ਬਾਕੀ ਦੇਖ ਲਓ ਮਿੱਤਰੋ, ਕੰਡੀਸ਼ਨ ਤੁਹਾਡੇ ਸਾਹਮਣੇ ਆ।
ਓਏ ਉਸ ਤੋਂ ਬਾਅਦ ਆ ਗਿਆ ਮੈਸੀ 2001 ਮਾਡਲ ਆ, ਕੋਈ ਇੰਨੇ ਦਾ ਦੇ ਦੇ ਫੇਰ ਵੀ ਆਪਾਂ ਰਾਜੀ ਆ।
ਹਾਂਜੀ, 241 ਮੈਸੀ ਆ ਗਿਆ ਜੀ।
2,35,000 ਡਿਮਾਂਡ ਆ। ਪਿਛਲੇ ਟਾਇਰ ਬਿਲਕੁਲ ਨਵੇਂ ਆ, ਮੂਹਰਲੇ 70 ਪੈਸੇ ਆ।
ਹਾਂਜੀ,
35,000 ਤਾਂ ਢਾਈ ਦੇ,
ਠੀਕ ਹੈ, 2 ਲੱਖ ਰੁਪਿਆ ਪੂਰਾ। ਮੈਸੀ ਤੋਂ ਖੜਾ ਖੜਾ ਕਿੰਨਾ ਭੱਜ ਤੂੰ ਇੱਧਰ ਆ ਪਹਿਲਾਂ ਇਹਦਾ ਦੱਸ।
35,000 ਤਾਂ ਡਾ ਦੇ ਤੂੰ।
2 ਲੱਖ ਰੁਪਿਆ ਰਹਿ ਗਿਆ ਇਹ ਤੋਂ ਬਾਅਦ।
ਇੱਕੋ ਹੀ ਰੇਟ ਕਹੂੰਗਾ, ਇਦੋਂ ਰੁਪਿਆ ਨਹੀਂ ਕੱਢਣਾ।
ਹਾਂ ਇੱਕ
1,90,000 ਦਾ
ਲੈ ਮਿੱਤਰੋ, 45,000 ਰੁਪਿਆ ਰੇਟ ਇਹਦੇ ਚੋਂ ਘੱਟ ਜੂ। ਡਬਲ ਕਲੱਚ ਆ, 2001 ਮਾਡਲ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਾਇਰ ਟੂਰ ਚਾਰੇ ਪਾਸੇ ਕਰੀ ਕੈਮਰਾ ਮਾਰਦੀ, ਚੰਗੇ ਪਏ ਆ ਟਰੈਕਟਰ ਦੇ। ਤੇ ਡਿਮਾਂਡ ਆ ਜਿਹੜੀ ਇੱਥੇ ਦਿਖਾ ਦੀ ਕਿਹੜਾ, ਡਿਮਾਂਡ ਹੈਗੀ ਆ 2,35,000 ਤੇ 45,000 ਰੁਪਿਆ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ।
ਚੱਲੀ ਜਾਂਦਾ ਬਾਈ। ਮੈਂ
ਆਪਾਂ ਫੋਨ ਤੇ ਕਰਦੇ ਹਾਂ ਗੱਲ।
ਤੇ ਅੱਗੇ ਆ ਗਿਆ ਮਿੱਤਰੋ ਸਵਰਾਜ 855।
ਕਿਵੇਂ ਸਰਮਾ? ਟਾਇਰ 15 ਵਾਲੇ ਵੀਰੇ, ਮੂਹਰਲੇ 750 ਦੇ, ਚਾਰੇ MRF ਦੇ, ਚਾਰੇ ਨਵੇਂ ਟਾਇਰ
ਹਾਂ, ਚਾਰੇ ਟਾਇਰ ਜਮਾ ਨਵੇਂ ਆ। ਮਾਡਲ ਕਿੰਨਾ ਇਹ?
18। ਅੱਛਾ ਇੱਕ ਗੱਲ ਹੋਰ ਦੱਸਦਾ ਸਤਨਾਮ,
18 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ।
ਐਨੇ ਦਾ ਕੋਈ ਦੇ ਦੇ ਆਪਾਂ ਲੈ ਵੀ ਲਵਾਂਗੇ।
ਠੀਕ ਹੈ, 5,70,000 ਰੁਪਿਆ ਡਿਮਾਂਡ ਆ।
ਅੜਾ ਕੀ ਡਾਉਣਾ
ਇਹ ਟਰੈਕਟਰ ਦੇ ਵਿੱਚੋਂ ਮਿੱਤਰੋ 570 ਡਿਮਾਂਡ ਆ, 20,000 ਰੁਪਿਆ ਰੇਟ ਘਟ ਗਿਆ।
ਤਾਂ 4.5 5.5 ਰਹਿ ਗਿਆ, ਹੋਰ ਡਾ ਦੇ 5-7 ਹਜ਼ਾਰ।
5.5 5.5 ਲੈ 10 ਹੀ ਹੋਰ ਉੱਡ ਗਿਆ ਯਾਰ, 540 ਰਹਿ ਗਿਆ।
ਆਹ ਫੋਲੋ ਕਰਨ ਨਾਲ ਤੈਨੂੰ ਛੱਡ ਦੇਣਾ, ਉਹ ਵੀਡੀਓ ਬਣਾਈ ਜਾਣਾ। ਆ ਇਹਨੂੰ ਛੱਡ ਦੇ ਮੁੰਡੇ ਨੂੰ 10,000।
540 ਰਹਿ ਗਿਆ, 10 ਉੱਡ ਗਿਆ,
40 ਕਿੰਨਾ ਉੱਡ ਗਿਆ?
10 ਹੋਰ ਉੱਡ ਗਿਆ, 30,000 ਰੁਪਿਆ ਰਿਹਾ।
30 ਉੱਡ ਗਿਆ, 30 ਦਾ ਆਪਣਾ ਉੱਡ ਗਿਆ ਹਨਾ। 35,000 ਦਾ ਰੇਟ ਲੈ ਜਿਓ ਬਾਈ, ਅੱਧੋ ਅੱਧੋ ਉਡਾਤਾ।
5,35,000 ਦਾ ਟਰੈਕਟਰ ਮਿਲ ਜੂ ਮਿੱਤਰੋ। 570 ਡਿਮਾਂਡ ਸੀ ਸ਼ਰਮਾ ਜੀ ਦੀ, 18 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ।
35,000 ਉਡਾਤਾ।
ਤੇ ਟਾਇਰ ਟੂਰ ਦੇਖੋ ਮਿੱਤਰੋ, ਜਮਾ ਨਵੇਂ ਆ।
ਪਿਛਲੇ 15 ਵਾਲੇ ਆ ਵੀਰੇ।
ਪਿਛਲੇ 15 ਵਾਲੇ ਆ ਟਾਇਰ, ਚੌਕੜਾ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ।
ਹਾਂਜੀ
ਅੱਗੇ ਆ ਗਿਆ ਨਿੱਕਾ ਜਿਹਾ ਟਰੈਕਟਰ ਹੈ, ਇਹ ਹੈਗਾ ਮਾਡਲ 99।
ਨਿੱਕਾ ਜਿਹਾ, ਹਾਂ ਟਾਇਰ 70 75 ਪੈਸੇ ਆ ਬਾਈ, ਮੂਹਰਲੇ ਜ਼ਿਆਦੇ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ।
ਠੀਕ ਹੈ, 99 ਮਾਡਲ ਆ, 1,70,000 ਡਿਮਾਂਡ ਆ।
170 ਡਿਮਾਂਡ ਆ।
ਕਿੰਨੇ ਦਾ ਦੇਗਾ ਇਹ?
ਹਾਂ ਇਹ 1.5 ਲੱਖ ਰੁਪਏ ਦਾ।
1.5 ਲੱਖ ਰੁਪਏ ਦਾ ਟਰੈਕਟਰ ਮਿਲ ਜੂ ਮਿੱਤਰੋ ਇਹ, 20,000 ਰੇਟ ਘੱਟ ਜੂ।
ਹਾਂਜੀ ਹਾਂਜੀ। ਉਸ ਤੋਂ ਬਾਅਦ ਦੇ ਵਿੱਚ ਬਾਈ 10 ਮਾਡਲ ਆ, ਗੇਅਰ ਇੰਜਨ ਦਾ ਓਕੇ ਆ ਤੇ ਟਾਇਰ ਹਾਂ
10 ਮਾਡਲ, 290 ਡਿਮਾਂਡ ਆ, ਗੇਅਰ ਇੰਜਨ ਓਕੇ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ ਹੈ।
ਜ਼ਿਮੀਂਦਾਰ ਟਰੈਕਟਰ, ਧੋਤਾ ਵੀ ਨਹੀਂ ਬਾਈ ਹਜੇ ਇਹ।
ਇਹਦਾ ਕੰਡੀਸ਼ਨ ਹੀ ਦੱਸਦੀ ਆ ਵੀ ਸਿੱਧਾ ਖੇਤ ਚੋਂ ਆਇਆ ਵਾ ਟਰੈਕਟਰ।
ਹਾਂ
ਤੇ ਕਿੰਨੇ ਕੁ ਦਾ ਬਣ ਜੂ ਇਹ?
ਇਹ ਦੇ ਦਾਂਗੇ ਬਾਈ 30,000 ਝੋੜਾ ਦੇ, 260 ਦਾ ਦੇ ਦਾਂਗੇ।
ਠੀਕ ਹੈ, ਲੈ ਮਿੱਤਰੋ, 290 ਡਿਮਾਂਡ ਆ, 30,000 ਰੁਪਿਆ ਡਿਸਕਾਊਂਟ ਇਹਦੇ 'ਚ ਹੋ ਜੂ, 2,60,000 ਰੁਪਿਆ ਟਰੈਕਟਰ ਰਹਿ ਗਿਆ। ਮੈਂ ਕਹਦੀ ਆ 30-30 ਹਜ਼ਾਰ ਡਾਉਂਦਾ ਤੁਰਿਆ ਜਾਂਦਾ ਹੁਣ ਤਾਂ ਸਰਮਾ।
ਬਿਲਕੁਲ ਨਵਾਂ ਸਤਨਾਮ,
ਜਮਾ ਨਵਾਂ ਆ ਗਿਆ ਜੀ, 22 ਮਾਡਲ, 611 ਘੰਟੇ ਚੱਲਿਆ ਜੀ ਇਹ ਟਰੈਕਟਰ।
611 ਘੰਟੇ ਚੱਲਿਆ। ਆ ਕੀ ਲਿਖਿਆ ਬਾਈ?
22 ਮਾਡਲ ਆ, ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਆ, 3,65,000 ਡਿਮਾਂਡ ਆ।
ਆ ਪਿਆ। ਨਾਲ ਦੇ ਟਾਇਰ 99 ਪੈਸੇ, 611 ਘੰਟੇ ਚੱਲਿਆ।
ਹਾਂ, ਠੀਕ ਹੈ,
ਹਾਰ ਦੀ ਕਮੀ ਆ, ਉਹ ਮੈਂ ਪਾ ਦੂੰਗਾ।
ਠੀਕ ਹੈ, ਹਾਰ ਲੈ ਕੇ ਪਾ ਲਿਓ। 365 ਹੁਣ ਡਿਮਾਂਡ
ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਕੱਟਿਆ ਵੀ ਜਾਊ।
ਤੇ ਆ ਤੇ ਹਾਂ
ਕੈਸ਼ ਟਰੈਕਟਰ ਆ, 3.65 ਡਿਮਾਂਡ ਆ, ਠੀਕ ਹੈ। ਇੱਕੋ ਹੀ ਰੇਟ ਕਹੂੰਗਾ, 3,45,000 ਦਾ ਰੇਟ ਦੇ।
ਹਾਂ, 3,45,000 ਦਾ ਟਰੈਕਟਰ ਮਿਲ ਜੂ ਮਿੱਤਰੋ, 20,000 ਰੇਟ ਘੱਟ ਜੂ।
ਜਮਾ ਨਵਾਂ ਬਾਈ ਆ, ਜਿਹੜਾ ਏਜੰਸੀ ਚੋਂ ਲਿਆ, ਜਿਹੜਾ ਇਹ ਲੈ ਰਿਹਾ,
ਜਮਾ ਨਵਾਂ ਟਰੈਕਟਰ ਆ, 611 ਘੰਟੇ ਚੱਲਿਆ ਹਲੇ ਤੱਕ ਇਸ ਇਹ। ਬਾਕੀ ਪਾਵਰ ਸਟੀਅਰਿੰਗ ਦੇ ਵਿੱਚ ਆ।
ਜਮਾ ਨਵਾਂ ਬਾਈ ਪਾਵਰ।
ਤੇ ਹੁਣ ਜਿਵੇਂ ਕਹਦੀਏ ਬਿਨ ਪਾਵਰ ਵਾਲੇ ਪਾਸੇ ਨੂੰ ਆ ਜਾਂਦੇ ਆ।
ਇਹ ਬਾਈ 92 ਮਾਡਲ ਆ, ਠੀਕ ਹੈ।
ਠੀਕ ਹੈ,
ਗੇਅਰ ਇੰਜਨ ਦਾ ਓਕੇ ਆ, ਪੱਠੇ ਪੁੱਠੇ ਲਿਆਉਣ ਨੂੰ ਵਧੀਆ।
ਠੀਕ ਹੈ। ਤੇ ਮਾਡਲ 92, ਡਿਮਾਂਡ 98 ਹੈ।
98,000 ਰੇਟ ਆ। ਹਾਂ, ਇਹ ਆਪਾਂ 90,000 ਦਾ।
90,000 ਰੁਪਏ ਦਾ ਮਿਲ ਜੂ, 8,000 ਰੁਪਏ ਇਹਦੇ ਚ ਘੱਟ ਜੂ। ਤੇ ਹੁਣ ਆ ਗਿਆ ਮਿੱਤਰੋ Swaraj XT।
XT model 22 model ਆ। ਇਹ ਟਰੈਕਟਰ ਵੀ ਇੰਨੇ ਦਾ ਕੋਈ ਦੇ ਦੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ, ਕਿੰਨਾ ਮਾਡਲ ਆ ਇਹ? 22
22 ਮਾਡਲ ਆ, 855 ਤੋਂ ਸੀਸੀ ਵੱਡਾ ਹੁੰਦਾ ਬਾਈ। 1675 ਘੰਟੇ ਚੱਲਿਆ,
22 ਮਾਡਲ ਆ, 1638 ਘੰਟੇ ਚੱਲਿਆ ਇਹ।
1638 ਘੰਟੇ ਚੱਲਿਆ ਬਾਈ।
ਠੀਕ ਹੈ,
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਪੁਰਾਣਾ ਕੱਟ ਲੂੰ, ਲੋਨ ਫਾਈਨੈਂਸ ਕਰਾ ਦੂੰ।
ਲੋਨ ਫਾਈਨੈਂਸ ਹੋ ਜੂ।
ਇੱਥੇ ਮਾਰਦੇ ਕੈਮਰਾ,
5,98,000 ਡਿਮਾਂਡ ਆ, 22 ਮਾਡਲ ਟਰੈਕਟਰ ਹੈ ਜੀ ਇਹ।
ਅੜਾ ਦੇ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, 598 ਡਿਮਾਂਡ ਹੋ ਗਈ।
ਚਾਰੇ ਟਾਇਰ ਨਾਲ ਦੇ ਆ।
ਚਾਰੇ ਟਾਇਰ ਨਾਲ ਦੇ ਆ। ਤੇ ਇਹਦੇ ਵਿੱਚੋਂ ਰੇਟ ਘਟ ਗਿਆ ਸਰਮਾ, 18 ਦਾ ਚੱਕ ਉਦਲਾ, ਪਿੱਛੇ ਰਹਿ ਗਿਆ 580 ਤੇ 5 5 ਫੋਲ ਵਾਲਿਆਂ ਨੂੰ 70।
ਕਿੰਨਾ ਰਹਿ ਗਿਆ? 80 ਰਹਿ ਗਿਆ। 5000 ਸ਼ੇਰ ਵਾਲਿਆਂ ਨੂੰ ਤੇ ਕਿੰਨੇ ਰਹਿ ਗਏ? 70। ਤੇ 5000 ਤਾਂ ਨਹੀਂ ਛੱਡਦਾ, ਵਿਚਾਰਾ ਮਿਹਨਤ ਕਰੀ ਜਾਂਦਾ।
ਠੀਕ ਹੈ, 65।
ਕਿੰਨੇ ਰਹਿ ਗਏ? 65।
ਹਾਂ,
ਤੇ 5000 ਬਾਈ ਮੈਂ ਛੱਡਦਾ, 5,60,000 ਦਾ ਰੇਟ ਲੈ ਜਾਓ। ਯੈਸ ਨੋ ਹੀ ਆ, ਕੋਈ ਦੇ ਦੇ, ਆਪਾਂ ਜ਼ਿੰਮੇਵਾਰੀ ਹੈ ਵੀਰੇ।
5,60,000 ਦਾ ਮਿੱਤਰੋ ਇਹ ਟਰੈਕਟਰ ਮਿਲ ਜੂ ਤੁਹਾਨੂੰ। 38,000 ਰੁਪਿਆ ਰੇਟ, ਇਹ 38,000 ਰੁਪਿਆ ਰੇਟ ਮਿੱਤਰੋ।
6-6 ਲੱਖ ਦੇ ਵਿਕੀ ਜਾਂਦੇ ਆ,
ਇਹ 744 XT ਦੇ ਵਿੱਚੋਂ ਡਿਸਕਾਊਂਟ ਹੋ ਜੂ, ਘੱਟ ਜੂ। ਸ਼ੇਅਰ ਕਰਕੇ ਆ ਜਾਓ ਮਿੱਤਰੋ, ਮਾਨਤਾਨ ਹੋਰ ਵੀ ਹੋ ਜੂ, ਕੋਈ ਚੱਕਰ ਨਹੀਂ।
ਕਰ ਦਾਂਗੇ ਯਾਰ। ਹੋਰ ਦੱਸ।
ਤੇ ਅੱਗੇ ਆ ਗਿਆ ਸੋਨਾਲੀਕਾ ਮਿੰਨੀ 39, ਮਾਈਲੇਜ ਮਾਸਟਰ ਆ ਗਿਆ ਜੀ।
39।
ਤੇਲ ਖਰਚਾ ਬਹੁਤ ਘੱਟ ਆ।
ਹਾਂ, ਇਹ ਤੇ ਬਾਈ ਜੀ ਗੱਲ ਸੁਣ ਲਓ, ਇਹ ਆਧਾਰ ਕਾਰਡ ਪੈਨ ਕਾਰਡ ਲੈ ਆਇਓ, ਨਾਲ ਪੈਸੇ ਵੀ ਲੈ ਜਿਓ।
ਠੀਕ ਹੈ, ਐਸੇ ਨਾਲ ਪੈਸੇ ਲੈ ਜਾਓ। 22 ਮਾਡਲ ਆ, 4,70,000 ਡਿਮਾਂਡ ਆ।
ਕੋਈ ਪੈਸਿਆਂ ਦੀ ਲੋੜ ਨਹੀਂ, ਨੰਬਰ ਪੰਜਾਬ ਆ, ਕੋਈ ਪੈਸੇ ਨਹੀਂ ਲੈਂਦੇ, ਕੁਛ ਨਹੀਂ ਲੈਂਦੇ, ਪੈਸੇ ਨਾਲ ਦੇਵਾਂਗੇ।
ਨੰਬਰ ਕਿੱਥੋਂ ਦਾ ਇਹਦਾ? ਠੀਕ ਹੈ, ਠੀਕ ਹੈ। ਤੇ ਦੇਗਾ ਕਿੰਨੇ ਦਾ ਟਰੈਕਟਰ ਹੁਣ ਇਹ?
4.5 ਲੱਖ ਦਾ ਲੋਨ ਹੋਊ ਟਰੈਕਟਰ ਤੇ, ਤੇ 4.5 ਲੱਖ ਦੇ ਦੇ ਦੂੰ,
ਠੀਕ ਹੈ, 4.5 ਦਾ ਲੋਨ ਹੋਊ, 4.5 ਦੀ ਦੇ।
4.5 ਦੇ
20,000 ਰੁਪਏ ਮਿੱਤਰੋ ਰੇਟ ਘੱਟ ਜੂ ਟਰੈਕਟਰ ਦੇ ਵਿੱਚੋਂ।
ਮੌਕੇ ਤੇ ਯਾਰ।
ਕੰਡੀਸ਼ਨ ਤੁਹਾਡੇ ਸਾਹਮਣੇ ਆ।
ਤੇਰੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਤੇ ਮੈਨੂੰ ਸ਼ਾਰਟ ਦਿਖਾ ਦੇ, ਹੋਰ ਮਾਨਤਾਨ ਕਰ।
ਠੀਕ ਹੈ, ਤੇ ਇਹ ਤਾਂ ਜਿਵੇਂ ਕਹੀਏ ਆਧਾਰ ਕਾਰਡ ਤੇ ਮਿਲਣ ਵਾਲਾ ਕੰਮ ਹੀ ਹੋ ਗਿਆ ਨਾ।
ਹਾਂਜੀ ਹਾਂਜੀ, ਇਹ ਆਪਣਾ ਪਹਿਲੇ ਪਾਸੇ ਚੱਲਾਂਗੇ ਸੜਕ ਦੇ, ਇੱਕੋ ਟਰੈਕਟਰ ਦਿਖਾਉਣਾ ਮੈਂ ਤੇ ਜਿਹੜਾ ਮੰਡੀ 'ਚ ਟਾਵੇਂ ਟਾਵੇਂ ਹੀ ਆ, ਇੱਕੋ ਹੀ ਟਰੈਕਟਰ ਆ ਉਹ ਪਹਿਲੇ ਪਾਸੇ ਆਪਣੇ ਕੋਲ, ਇੱਕੋ ਹੀ ਦਿਖਾਊਂਗਾ ਇੱਕੋ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇੱਕ ਹੀ ਦਿਖਾਏਗਾ? ਲੈ ਹੁਣ ਸੜਕ ਵੀ ਕੈਮਰੇ ਦੇ ਚੱਲਦੇ ਦੀ ਟਪਾਤੀ ਹੈ।
ਭਾਈ ਜੀ ਕੀ ਹਾਲ ਆ?
ਉਹ ਠੀਕ ਹੋ? ਲੈ ਵੀਰੇ ਇੱਧਰ ਆ ਜਾ ਚਾਚਾ, ਸਤਿ ਸ਼੍ਰੀ ਅਕਾਲ। 3620, ਇਹ ਬਹੁਤ ਘੱਟ ਪੁਰਜੇ ਮਿਲਦੇ ਆ ਜੀ। ਪੰਜਾਬ ਨੰਬਰ ਆ ਇਹ, ਬਠਿੰਡਾ, ਫਸਟ ਪਾਰਟੀ ਆ, ਜਮਾ ਨਵਾਂ ਟਰੈਕਟਰ ਆ।
56 20, 56 20। ਹਾਂਜੀ,
ਇਹ ਚੱਲਿਆ ਕਿੰਨਾ?
ਠੀਕ ਹੈ।
ਕੀ ਨਾ ਕੀ 1350, 1350 ਘੰਟਾ ਚੱਲਿਆ ਬਾਈ। ਚਾਰੇ ਪਾਸੋਂ ਦਿਖਾ ਦੇ ਵੱਡੇ ਭਾਈ। ਤੇ ਆ ਡੈਕ ਡੁੱਕ ਜਿਹਾ ਚੱਲਦਾ ਕਿ ਊਂ ਟੰਗੀ ਬੈਠਾ
1350 ਘੰਟਾ ਚੱਲਿਆ ਜੀ। ਨਿਊ ਹਾਲੈਂਡ 56 20 ਮਾਡਲ ਹੈਗਾ 2020।
ਹੈ? ਨੇੜੇ ਆ ਜਾ ਬਾਈ, ਤੇਰੀ ਆਵਾਜ਼ ਨਹੀਂ ਆਉਣੀ ਮੈਨੂੰ।
9,35,000 ਡਿਮਾਂਡ ਆ ਟਰੈਕਟਰ ਦੀ।
ਕਿੰਨੇ ਦਾ ਬਾਈ? 8 ਲੱਖ ਕਿੰਨੇ ਦਾ? 935, 35 ਦਾ ਡਾਈ ਦੇ ਇਹਦਾ ਯਾਰ।
935 ਡਿਮਾਂਡ ਆ, ਪੰਜਾਬ ਨੰਬਰ ਦੇ ਵਿੱਚ। ਠੀਕ ਹੈ, 9 ਲੱਖ ਰੁਪਏ ਦਾ।
9 ਦਾ ਕਿੰਨੇ ਦਾ ਦੇ ਦਈਏ? ਮੈਂ ਕਿਹਾ ਮੇਰਾ ਤਾਂ ਜੀ ਐਂ ਕਹਿੰਦਾ ਵੱਡੇ ਭਾਈ ਕਿ ਮੈਂ 8 ਲੱਖ ਤੇ 90,000 ਰੁਪਏ ਕਹਿ ਕੇ ਭਾਜਾਂ ਪਰੇ ਜੀ ਨੂੰ ਕਹਿਦਾ। ਲੈ ਬਾਈ 45,000 ਘਟ ਗਿਆ।
ਲੈ 45,000 ਰੁਪਿਆ।
ਲੋਨ ਫਾਈਨੈਂਸ ਹੋ ਜੂ ਟਰੈਕਟਰ ਤੇ, ਕਲੀਅਰ ਟਰੈਕਟਰ ਆ ਬਾਈ, ਕੋਈ ਲੋਨ ਫਾਈਨੈਂਸ ਨਹੀਂ ਇਸ ਟਾਈਮ ਟਰੈਕਟਰ ਤੇ।
ਠੀਕ ਹੈ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜੋ, ਪੁਰਾਣਾ ਉਨੇ ਕੁ ਦਾ ਟਰੈਕਟਰ ਕੱਟਾਂਗਾ ਬਾਈ ਜਿੰਨੇ ਕੁ ਦਾ ਹੋਇਆ। ਜੇ ਤੁਹਾਨੂੰ ਐ ਲੱਗਾ ਸ਼ਰਮੇ ਨੇ ਘੱਟ ਕੱਟ ਲਿਆ, ਆਪਦਾ ਵੇਚ ਕੇ ਪੈਸੇ ਦੇ ਦਿਓ। ਠੀਕ ਹੈ ਗੱਲ?
ਤੇ ਜਿਵੇਂ ਮਿੱਤਰੋ ਦਿਖੀ ਜਾਂਦਾ, ਸਾਰੀ ਅਸੈਸਰੀ ਤੁਹਾਨੂੰ ਨਾਲ ਮਿਲੂ। ਇਸ 56 20 ਦੇ ਵਿੱਚੋਂ 45,000 ਰੁਪਿਆ ਡਿਸਕਾਊਂਟ ਹੋ ਜੂ। ਬਾ ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰੀ ਚੱਲੋ। ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ, ਜਮਾ ਨਵਾਂ ਪਿਆ, ਸਿਰਫ 1300 ਘੰਟੇ ਚੱਲਿਆ ਟਰੈਕਟਰ ਇਹ।
ਸਤਨਾਮ ਆ, ਸਤਨਾਮ ਆ, ਆਹੀ ਲੈ ਜਾ ਯਾਰ, ਤੂੰ ਕੀ ਲੈਣਾ ਮੈਂ ਆਪੇ ਲੈ ਲੂੰਗਾ।
ਹਾਂਜੀ।
ਮੈਂ ਤਾਂ ਐ ਕਹਿਣਾ 45 ਹੋ ਗਿਆ, ਪੂਰੇ ਕਰ ਦੇਣੇ ਆ,
50
50-50 ਕਰ ਦੇਣੂ ਸਾਲੇ ਨੂੰ।
ਨਾ ਚੱਲ ਕੋਈ ਨਾ, 45 ਹੋਇਆ, ਬਾਕੀ ਮੌਕੇ ਤੇ ਹੋ ਜੀ ਮਿੱਤਰੋ।
ਕਰ ਦਾਂਗੇ, ਕੋਈ ਕਰ ਦਾਂਗੇ ਮੌਕੇ ਤੇ।
ਸ਼ੇਅਰ ਕਰ ਦਿਓ ਦੱਬ ਕੇ ਕਿਰਾ ਵੀਡੀਓ ਨੂੰ। ਸਰ ਮੈਂ ਟਿਕਾਣਾ ਜਾਂ ਕਿੱਥੇ ਆਪਣਾ?
ਕਿਵੇਂ ਟਿਕਾਣਾ ਬਾਈ ਜੀ?
ਹਾਂ
ਇਧਰੋਂ ਥਾਣੇ ਵਾਲੇ ਪਾਸਿਓਂ ਆਪਣੀ
ਹਾਂ, 3 ਨੰਬਰ ਪਲਾਟ ਆ।
ਅਰਜਨ ਏਜੰਸੀ ਤੋਂ 3 ਨੰਬਰ ਪਲਾਟ ਆ, ਪੰਜਾਬੀ ਢਾਬੇ ਦੇ ਬਿਲਕੁਲ ਨਾਲ ਆ।
ਠੀਕ ਹੈ, ਪੰਜਾਬੀ ਢਾਬੇ ਦੇ ਬਿਲਕੁਲ ਨਾਲ ਮਿੱਤਰੋ। ਬਾਕੀ ਨੰਬਰ ਸਕਰੀਨ ਦੇ ਉੱਤੇ ਬਾਈ ਸਰਮੇ ਦਾ ਚੱਲੀ ਜਾਂਦਾ, ਲਾ ਕੇ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲੈਣਾ ਆ ਸਕਦੇ ਹੋ।
ਮੇਰਾ WhatsApp number 8872945145, ਕਾਲਿੰਗ ਨੰਬਰ 9478845145।
ਹਾਂਜੀ ਹਾਂਜੀ, ਠੀਕ ਹੈ।
ਜਿਹੜਾ ਮਰਜ਼ੀ ਸਤਨਾਮ ਟਰੈਕਟਰ ਲੈਣਾ ਹੋਵੇ, ਠੀਕ ਹੈ ਗੱਲ, ਤੁਸੀਂ ਫੋਨ ਕਰ ਦਿਓ ਕਿ ਬਾਈ ਸਤਨਾਮ ਦੀ ਵੀਡੀਓ ਦੇਖੀ ਆ, ਬਾਈ ਟਰੈਕਟਰ ਲੈਣਾ, ਤੇ ਤੇਰਾ ਨਾਂ ਤੇ ਬਾਈ ਜੀ 10,000 ਰੁਪਏ ਬਾਈ, ਕੋਈ ਟਰੈਕਟਰ ਲੈਣਾ ਹੋਵੇ ਬਿਨਾਂ ਵੀਡੀਓ ਵਾਲਾ ਵੀ।
ਹਾਂਜੀ, ਠੀਕ ਹੈ। ਲੈ ਮਿੱਤਰੋ, ਕਹਿੰਦਾ ਨਾਂ ਲੈ ਕੇ ਆ ਜਿਓ, 10,000 ਰੁਪਿਆ ਹੋਰ ਡਿਸਕਾਊਂਟ ਹੋ ਜੂ। ਸ਼ੇਅਰ ਕਰ ਦਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਸਰ ਜੀ।
ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।